ਚਲੇ ਗੋਦੋਰੇ ਚਕਰਾਖਣ ਚ ਗਈ ਸੀ ਉਹਦੇ ਵੇ 1:30 ਵਜੇ ਫੋਨ ਕਰਿਆ ਉਹਨੂੰ ਕਿਹਾ ਮੈਂ 1:30 ਵਜੇ ਤੱਕ ਪਹੁੰਚ ਚੁੱਕੀ ਹਾਂ ਉਹ 2:30 ਵਜੇ ਕਰਦੇ ਨੇ ਫੋਨ ਕਰਿਆ ਇਹਦਾ ਫੋਨ ਸੱਚੋਂ ਕੌਣ ਲਾ ਗਿਆ ਸਕੂਟਰ ਵੀ ਆਰਸੀ ਉਹਨਾਂ ਨੇ ਕੱਢ ਕੇ ਮੇਰੇ ਘਰ ਤੱਕ ਲੜਕੀ ਦੀ লাশ ਪਈਆ ਉਹਨਾਂ ਨੇ ਫਿਰ ਸਾਨੂੰ ਫੋਟੋ ਦਿਖਾਈ ਦਿੱਤਾ ਤੇ ਅਸੀਂ ਕਿਹਾ ਵੀ ਸਾਡੀ ਹੋਈ ਲੜਕੀ ਦਾ ਮੋਬਾਈਲ ਮਿਲ ਗਿਆ ਸਾਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਘੜ ਦੇ ਬਾਰੇ ਕਿਉਂ ਇਹਨੂੰ ਕੌਣ ਲੈ ਕੇ ਗਿਆ ਜਦ ਸਕੂਟਰੀ ਜਿਹੜੀ ਉੱਥੇ ਖੜੀ ਆ ਮੋਹਰਲ ਟਾਉਨ ਨੂੰ ਸਿੱਧਾਲੇ ਗੁਰਦੁਆਰੇ ਟਕਰਾਖਣ ਜੀ ਗਈ ਸੀ ਉਹਦੇ ਵਾ 1:30 ਵਜੇ ਹੀ ਫੋਨ ਕਰਿਆ ਉਹਨੂੰ ਕੰਨੀ ਡੈਡੀ ਮੈਂ ਅੱਧੇ ਘੰਟੇ ਤੱਕ ਆ ਰਹੀ ਆ ਤੇ 2 ਵਜੇ ਬਾਅਦ ਕੁੜੀ ਦਾ ਫੋਨ ਬੰਦ ਆ ਗਿਆ ਕਿੰਨੇ ਸਾਲ ਦੇ ਬੱਚਾ ਵੀ ਹੈ ਹਾਂਜੀ ਛੇ ਸਾਲ ਦੀ ਕੁੜੀ ਆ ਸਰ 32 ਸਾਲ 33 ਸਾਲ ਦੀ ਹੈ 31 ਸਾਲ ਦੀ ਹਾਂਜੀ ਹਾਂ ਇਹ ਕੁੜੀ ਮੈਡਿਸੀ 14 ਸਾਲ ਦੀ ਕੁੜੀ ਆ ਜੀ ਸੰਦੀਪ ਕੌਰ ਬੱਚੇ ਕਿੰਨੇ ਇੱਕੋ ਕੁੜੀ ਹੈ 14 ਸਾਲ ਦੀ ਕਿੰਨਾ ਟਾਈਮ ਹੋ ਗਿਆ ਵਿਆਹ ਹੋਇਆ ਕੀ ਹੋਇਆ ਉਹਨੂੰ ਕਾਫੀ ਤਿੰਨ ਸਾਲ 2008 ਜਾਰੀ ਹੋਇਆ ਅੱਛਾ ਉਹਦਾ ਤਲਾਕ ਹੋ ਗਿਆ ਸੀ ਇਹਨਾਂ ਦਾ ਤਲਾਕ ਹੋਇਆ ਸੀ ਮੇਰੇ ਪਾਸੇ ਤਿੰਨ ਜੀ ਇਹ ਤੇ ਜਦੋਂ ਪੂਰੀ ਲਾਸਟ ਟਾਈਮ ਗੱਲ ਹੋਈ ਕੀ ਗੱਲ ਹੋਈ ਸੀ ਕੱਲ ਇਹ ਹੀ ਗੱਲ ਮੈਂ ਮੰਮੀ ਮੰਮੀ ਨਾਲ ਗੱਲ ਹੋਜੀ ਗਈ ਮੈਂ 1:30 ਵਜੇ ਤੱਕ ਪਹੁੰਚ ਜੂਗੀ ਕਿਰਾ ਉਹ 2:30 ਵਜੇ ਕਰਦੇ ਨੇ ਫੋਨ ਕਰਿਆ ਇਹਦਾ ਫੋਨ ਸੋਚੋ ਫੋਨ ਲੱਗਿਆ ਦੋ ਪਿਲਾਂ ਵਜੇ ਦੋ ਪਿਲਾਂ ਦਾ ਬਹੁਤ ਫੋਨ ਸੋਚੋ ਫੋਨ ਲੱਗਿਆ ਤੇ 6:00 ਵਜੇ ਸਾਨੂੰ ਪੁਲਿਸ ਵਾਲਿਆਂ ਨੇ ਬੜੀਆਂ ਮੁੰਡੀਆਂ ਆ ਕੇ ਸਾਡੀ ਚੌਂਕੀ ਆ ਕੇ ਉਸ ਮਰਾਠੀ ਦੀ ਪੁਲਿਸ ਗਈ ਥੀ ਉਹਨਾਂ ਨੇ ਕਾਰਵਾਈ ਕੀਤੀ ਅੱਥੇ ਆ ਕੇ ਪੁੱਛਿਆ ਕਿ ਛੇ ਆ 11:00 ਵਜੇ ਰਾਤੀ ਮੈਂ ਚੌਂਕੀ ਗਿਆ ਬੰਦਾ ਉਹਨਾਂ ਨੇ ਫੜ ਲਿਆ ਸੀ ਤੇ ਬਾਕੀ ਹੁਣ ਅੱਗੇ ਕਾਰਵਾਈ ਦੱਸੀ ਨਹੀਂ ਕੋਈ ਬੰਦਾ ਪਾਣੀ ਕੌਣਾ ਕੌਣ ਨਹੀਂ ਪਤਾ ਨਹੀਂ ਹੁਣ ਥੋੜਾ ਜਿਹਾ ਆ ਸਾਨੂੰ ਕੱਲ ਤੋਂ ਕੱਟ ਮਾਰੇ ਹੈ ਪਲੇਟ ਨਾਲ ਅੱਛਾ ਕਾਰਨ ਦੱਸਿਆ ਨਹੀਂ ਉਹਨਾਂ ਨੇ ਮਾਲਾ ਮਾਲਾ ਕੀ ਕਰਨ ਹਲੇ ਹਲੇ ਉਹਨਾਂ ਦਾ ਫੜਿਆ ਜੀ ਉਹਨਾਂ ਤੇ ਨਹੀਂ ਨਹੀਂ ਜੀ ਅੱਛਾ ਹਲੇ ਕੁਝ ਨਹੀਂ ਦੱਸਿਆ ਹੈ ਕਹਿੰਦੇ ਵੀ ਅੱਗੇ ਕਾਰਵਾਈ ਪਾਵਾਂਗੇ ਅਸੀਂ ਹਲੇ ਕੋਈ ਸਮਾਨ ਬਰਾਮਦ ਕਰਾਉਣਾ ਕੁੜੀਆ ਦੀ ਕਰ ਦਿੱਤੀ ਬੋੜ ਵਗੈਰਾ ਨਹੀਂ ਕਰ ਗਾਰੰਟੀ ਇਹ ਨਹੀਂ ਬਾਡੀ ਹੈ ਤੁਹਾਨੂੰ ਕਿੱਦਾਂ ਇਹ ਕੋਈ ਗੱਲਾਂ ਪਿੰਡਾਂ ਦੇ ਪਾਲਾ ਕੋਈ ਮੱਝਾਂ ਚਾਰਦਾ ਹੋਣਾ ਉਹਨੇ ਚੌਂਕੀ ਤਲਾਹ ਦਿੱਤੀ ਆ ਵਿੱਚੋਂ ਬਾਡੀ ਪਈ ਆ ਉਹ ਸਾਹ ਨਾਲ ਫਿਰ ਪੋਸਲੇ ਗਏ ਆ ਉੱਥੇ ਉਹਨੇ ਬਾਡੀ ਨੂੰ ਗੁੱਟਰੀ ਆਸੀ ਪਈਦੀ ਉਹਦੇ ਚ ਬੈਕ ਵਿੱਚ ਉਹ ਸੂਟਰੀ ਵੀ ਆਸੀ ਉਹਨਾਂ ਨੇ ਡਰੈਸ ਕੱਢ ਕੇ ਮੇਰੇ ਘਰ ਤੱਕ ਪਹੁੰਚੇ ਘਰੋਂ ਸੂਟਰੀ ਤਾਂ ਗਈ ਸੂਟਰੀ ਗੁਰਦਵਾਰ ਸਾਹਿਬ ਖੜੀ ਜਾਂਦੇ ਸ਼ਰਨ ਜੇ ਤਾਂ ਇਨਸਾਫ ਹੋਣਾ ਚਾਹੀਦਾ। ਮੈਂ ਕਿਹਨੂੰ ਇਨਸਾਫ ਮਿਲਣਾ ਚਾਹੀਦਾ? ਮੈਟਰ ਹੋਇਆ ਜੀ ਵੀ ਹਰ ਇੱਕ ਐਤਵਾਰ ਜਾਨੀ ਕਿ ਆਪਣੇ ਬਾਬਾ ਜਹੀਦਾ ਦੇ ਆਉਂਦੀ ਹੁੰਦੀ ਸੀਗੀ ਪਾਠ ਕਰਨਾ। ਹਾਂਜੀ ਨਹੀਂ ਆਪਣੇ ਮੱਡਲ ਟਾਉਨ ਬਾਬਾ ਦੀਪ ਸਿੰਘ ਦੇ ਗੁਰਦੁਆਰੇ। ਉੱਥੇ ਇਹ ਘਰੋਂ 10 ਵਜੇ ਤੁਰੀ ਆ ਤੇ ਇਹਨੇ 1:30 ਵਜੇ ਮੋੜਨਾ ਸੀ। 1:30 ਵਜੇ ਜਦੋਂ ਆ ਮੁੜੀ ਇਹਦੀ ਮਾਤਾ ਜੀ ਨੇ ਫੋਨ ਕੀਤਾ ਮੇਰੀ ਭਝਾਈ ਨੇ ਵੀ ਤੂੰ ਕਿੱਥੇ ਆ ਉਹ ਕਹਿੰਦੀ ਮੰਮੀ ਮੈਂ ਅੱਧੇ ਘੰਟੇ ਬਾਅਦ ਆ ਰਹੀ ਆ। ਜਦ 2:30 ਵਜੇ ਫੇਰ ਫੋਨ ਕੀਤਾ ਦੋ ਕਾਲਾਂ ਕੀਤੀਆਂ ਤੀਜੀ ਨੂੰ ਬੰਦ ਹੋ ਗਿਆ ਕਾਲ ਚੱਕੀ ਨਹੀਂ ਕਿਸੇ ਨੇ ਅੱਛਾ ਜੀ ਉਦੋਂ ਬਾਅਦ 6:00 ਵਜੇ ਸਾਡੇ ਕੋਲੇ ਪੁਲਿਸ ਮੁਲਾਜ਼ਮ ਪਹੁੰਚੇ ਅਗਲਾ ਡਾ ਤੋਂ ਜਿਹੜੀ ਆਪਣੇ ਗਿਲ ਬਾਈਪਾਸ ਚੌਂਕ ਨੇਕੇ ਚੌਕੀ ਆ ਉਥੋਂ ਚਲੋ ਜੀ ਉੱਥੋਂ ਜਦ ਪਹੁੰਚੇ ਸਾਨੂੰ ਕਹਿੰਦੇ ਵੀ ਥੋੜੀ ਕੁੜੀ ਐਦਾਂ ਐਦਾਂ ਕਰਕੇ ਅਸੀਂ ਕਿਹਾ ਵੀ ਸਾਨੂੰ ਤਾਂ ਪਤਾ ਨਹੀਂ ਉਹ ਕਹਿੰਦੇ ਵੀ ਗੁੱਜਰ ਉੱਥੇ ਮੱਝਾਂ ਚਾਰਦੇ ਸੀ ਵੀ ਸਾਨੂੰ ਉਹਨਾਂ ਤੋਂ ਪਰਮਿਸ਼ਨ ਮਿਲ ਗਿਆ ਵੀ ਇੱਥੇ ਕੋਈ ਲੜਕੀ ਦੀ Laash ਪਈ ਆ ਉਹਨਾਂ ਨੇ ਫਿਰ ਸਾਨੂੰ ਫੋਟੋ ਦਿਖਾਈ ਇਦਾਂ ਤੇ ਅਸੀਂ ਕਿਹਾ ਵੀ ਸਾਡੀ ਹੋਈ ਆ ਫਿਰ ਅਸੀਂ ਆਏ ਰਾਤ ਅਸੀਂ 3 ਵਜੇ ਗਏ ਆ ਚੌਕੀ ਤੋਂ ਮੁੰਡਾ ਇਹਨਾਂ ਨੇ ਕਲੈਕਸ਼ਨ ਤੇ ਫੜ ਲਿਆ ਤੇ ਹਲੇ ਬਾਕੀ ਸਾਨੂੰ ਕੋਈ ਕਾਰਵਾਈ ਦਾ ਪਤਾ ਨਹੀਂ ਲੱਗ ਰਿਹਾ ਕੋਈ ਤਾਰ ਉਹ ਸੀਸੀਟੀਵੀ ਦੀ ਵੀਡੀਓ ਵੀ ਮਰੀ ਹੋਈ ਇਸ ਤਰੀ ਵੀਡੀਓ ਪਰ ਆਪਾਂ ਚਾਹੀਦੀ ਨਹੀਂ ਜੀ ਨਹੀਂ ਕੁਛ ਨਹੀਂ ਮਿਲਿਆ ਮੋਬਾਈਲ ਪਰਥ ਵਾਲਿਆਂ ਦੇ ਕੋਲੇ ਆ ਜੀ ਹਾਂ ਲੜਕੀ ਦਾ ਮੋਬਾਈਲ ਮਿਲ ਗਿਆ ਜਿਹੜਾ ਹਥਿਆਰ ਨਾਲ ਉਹਨੇ ਕੱਟੀ ਆ ਹਨ ਅੰਤਰਾ ਕੱਟੀਆਂ ਨੇ ਉਹ ਹਲੇ ਉਹਨਾਂ ਨੇ ਬਰਾਮਦ ਕਰਨਾ ਉਦੋਂ ਇਹ ਪੁਲਿਸ ਨੇ ਹੁਣ ਕੀ ਕਿਹਾ ਗਿਆ ਤੁਹਾਡਾ ਹੁਣ ਪੁਲਿਸ ਨੇ ਸਾਨੂੰ ਕਿਹਾ ਵੀ ਮਾਇਲ ਵੀ ਕੋਰਟ 'ਚ ਮਿਲੂਗਾ ਜੀ ਤੁਹਾਨੂੰ ਜੇ ਉਹ ਸਾਰਾ ਕੇਸ ਹੀ ਉਹਦੇ ਤੇ ਬਣਨਾ ਵੀ ਕੀ ਨਿਕਲਦਾ ਇਹਦੇ ਵਿੱਚੋਂ ਵੀ ਉਹਨੇ ਝੂਲਮ ਆਪਦਾ ਕਬੂਲ ਕਰ ਲਿਆ ਅੱਛਾ ਜੀ ਵੀ ਮੈਂ ਹੀ ਕੀਤਾ ਹੁਣ ਜਿੱਤਦੇ ਸੀਗੇ ਨਾ ਹੀ ਜੀ ਨਾ ਕੋਈ ਨਹੀਂ ਜਾਣਦਾ ਨਾ ਹੀ ਜੀ ਨਾ ਕੋਈ ਨਹੀਂ ਜਾਣਦਾ ਸੀਗਾ ਉਹਨੂੰ ਇਹ ਸਾਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਘੜ ਦੇ ਬਾਰੇ 'ਚ ਉਹ ਇਹਨੂੰ ਕੌਣ ਲੈ ਕੇ ਗਿਆ ਜਦ ਸਕੂਟਰੀ ਇਹਦੀ ਉੱਥੇ ਖੜੀ ਆ ਸਾਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਉੱਥੋਂ ਇਹਨੂੰ ਕੌਣ ਲੈ ਕੇ ਗਿਆ ਜਨਾਨੀ ਲੈ ਕੇ ਗਈ ਆ ਜਾਂ ਕੋਈ ਬੰਦਾ ਲੈ ਕੇ ਗਿਆ ਸਾਡੀ ਤਾਂ ਇਹੀ ਬਣਦੀ